ਸਰਦਾਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਂ ਜੀ ਤੁਹਾਡਾ?
ਦਵਿੰਦਰ ਸਿੰਘ ਜੀ।
ਵੀਰ ਜੀ ਕੀ ਉਮਰ ਕਿੰਨੀ ਹੈ ਤੁਹਾਡੀ?
ਬਵੰਜਾ ਸਾਲ ਦੀ ਜੀ।
ਵੀਰ ਜੀ ਕੀ ਸਮੱਸਿਆ ਸੀ, ਤੁਸੀਂ ਡਾਕਟਰ ਸ਼ਾਰਦਾ ਤੋਂ ਦਵਾਈ ਲਈ ਹੈ ਜੀ?
ਆ ਜੋੜਾਂ 'ਚ ਦਰਦ ਰਹਿੰਦਾ ਸੀ।
ਇਹ ਕਿੰਨੇ ਕੁ ਸਾਲ ਪਹਿਲਾਂ ਸੀਗਾ ਜੀ?
ਇਹ ਹੋ ਗਈ ਤੇ ਢਾਈ ਤਿੰਨ ਸਾਲ ਜੀ।
ਢਾਈ ਤਿੰਨ ਸਾਲ ਤੋਂ ਤੁਸੀਂ ਜੋੜਾਂ ਦਾ ਦਰਦ ਹੰਢਾਇਆ ਹੈ ਨਾ?
ਹਾਂਜੀ।
ਕਿਹੜੇ ਕਿਹੜੇ ਜੋੜ 'ਚ ਦਰਦ ਹੁੰਦਾ ਸੀ?
ਗੁੱਟਾਂ 'ਚ ਹੁੰਦਾ ਸੀ, ਬਾਹਾਂ 'ਚ ਤੇ ਗੋਡਿਆਂ 'ਚ।
ਮਤਲਬ ਪੈਰ ਦੇ ਅੰਗੂਠੇ ਤੋਂ ਲੈ ਕੇ ਜਿਹੜੇ ਆਪਣੇ ਜੋੜ ਹੁੰਦੇ ਨੇ ਉਹਨਾਂ 'ਚ ਸੀ ਹੈ ਜੀ?
ਹਾਂਜੀ ਹਾਂਜੀ।
ਫਿਰ ਕਿੰਨੀਆਂ ਕੁ ਦਵਾਈਆਂ ਲਈਆਂ, ਡਾਕਟਰ ਕਿੰਨੇ ਕੁ ਬਦਲੇ ਤੁਸੀਂ?
ਡਾਕਟਰ ਤਾਂ ਕਈ ਬਦਲ ਲਏ ਜੀ।
ਅਰ ਕਿਤੋਂ ਆਰਾਮ ਨਹੀਂ ਆਇਆ ਸੀ?
ਨਾ ਜੀ।
ਆਰਾਮ ਕਿੱਥੋਂ ਆਇਆ ਜੀ ਫਿਰ?
ਸ਼ਾਰਦਾ ਮੈਡਮ ਤੋਂ ਹੀ ਆਰਾਮ ਆਇਆ ਜੀ।
ਕਿੰਨੇ ਮਹੀਨੇ ਦਵਾਈ ਚੱਲੀ ਤੁਹਾਡੀ?
ਹੋ ਗਏ ਚਾਰ ਪੰਜ ਮਹੀਨੇ ਜੀ।
ਚਾਰ ਪੰਜ ਮਹੀਨੇ ਦਵਾਈ ਹੋ ਗਈ ਤ- ਚੱਲੀ ਤੁਹਾਡੀ ਹੈ ਨਾ?
ਹਾਂਜੀ ਹਾਂਜੀ।
ਤੇ ਠੀਕ ਹੋ ਗਏ ਤੁਸੀਂ ਹੁਣ?
ਹੁਣ ਬਿਲਕੁਲ ਠੀਕ ਹੈ ਜੀ।
ਤੁਸੀਂ ਹੁਣ ਜੋੜ ਦਿਖਾ ਸਕਦੇ ਹੋ ਮਾੜਾ ਜਿਹਾ ਹੱਥ ਵਗੈਰ ਕਰਕੇ?
ਹਾਂ, ਹੁਣ ਠੀਕ ਹੈ ਜੀ ਬਿਲਕੁਲ।
ਬੈਠ ਕੇ ਦਿਖਾ ਦੋਗੇ ਜੀ?
ਹਾਂਜੀ ਹਾਂਜੀ।
ਇੱਕ ਵਾਰੀ ਬੈਠ ਕੇ ਦਿਖਾ ਦਿਓ। ਠੀਕ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਡਾਕਟਰ ਸ਼ਾਰਦਾ ਬਾਰੇ?
ਅਸੀਂ ਕਹਿੰਦੇ ਧੰਨਵਾਦ ਜੀ ਸ਼ਾਰਦਾ ਮੈਡਮ ਦਾ ਜੀ।
ਜੀ।
ਹਾਂਜੀ, ਜੇ ਜਿਹਨੂੰ ਵੀ ਕੋਈ ਦੁੱਖ ਤਕਲੀਫ ਹੈ ਇਹਨਾਂ ਤੋਂ ਦਵਾਈ ਲੈਣਗੇ ਤਾਂ ਠੀਕ ਹੋਣਗੇ ਜੀ।
ਇਹ ਤੁਹਾਡੀ ਤਸੱਲੀ ਹੈ ਜੀ?
ਹਾਂਜੀ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਜੀ।
ਠੀਕ ਹੈ ਜੀ।